ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ, ਮੇਰਾ ਭਰਾ ਸੁੱਖਾ ਹੈ। ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬ- ਬੜਾ, ਮੈਂ ਕਹਿੰਦਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ, ਕਿਉਂਕਿ ਜਦੋਂ ਪੰਜ ਪੰਜ ਦਸ ਦਸ ਫੁੱਟ ਪਾਣੀ ਆ ਜਾਊਗਾ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਸੀ ਇੰਜਣ ਸੀਜ਼ ਹੋਣਗੇ। ਠੀਕ।
ਭਾਜੀ, ਪੂਰੇ ਪੰਜਾਬ ਦੇ ਵਿੱਚ ਪ੍ਰੀਤ ਟਰੈਕਟਰ ਜਿਹੜੀ ਹੈ
ਹਾਂ, ਹਾਂਜੀ ਹਾਂਜੀ ਜਿੱਥੇ ਵੀ ਹੜ ਜਿੱਥੇ ਜਿੱਥੇ ਵੀ ਹੜ ਇਫੈਕਟ, ਹਾਂ, ਜਿੱਥੇ ਵੀ ਹੜ੍ਹ ਦਾ ਹਨਾ ਵੀ ਆਪਾਂ ਨੂੰ ਆਊਗਾ, ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, ਐਚ ਐਮ ਟੀ ਹੋਵੇ, ਅ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਅ, ਸ਼ਲਾਘਾਯੋਗ ਆ, ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ।